ਅੱਜ ਟਰਾਲੀ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਰੁਪਏ ਟਰਾਲੀ ਮਿਲਦੀ ਨਹੀਂ, ਕੰਸਟਰਕਸ਼ਨ ਬੰਦ, ਮਿਸਤਰੀ ਘਰੇ, ਮਜ਼ਦੂਰ ਘਰੇ, ਭੱਠੇ ਬੰਦ, ਇੱਟਾਂ ਬਣਦੀਆਂ ਨਹੀਂ। ਤੇ ਦੱਸੋ ਕੇਜਰੀਵਾਲ ਸਾਹਿਬ, ਮਜ਼ਦੂਰ, ਕੰਸਟਰਕਸ਼ਨ ਵਰਕਰ, ਦੁਕਾਨਦਾਰ ਕਿੱਥੇ ਜਾਵੇ? ਦਿਲ ਪੰਜਾਬੀ, ਰੂਹ ਪੰਜਾਬੀ, ਜਮਾਂਦਰੂ ਪੰਜਾਬੀ, ਗੱਲ ਪੰਜਾਬ। ਸੁਣ ਲੈ ਕੇਜਰੀਵਾਲ ਸਾਹਿਬ, ਠੰਡੀਆਂ ਹਵਾਵਾਂ 'ਚ ਤੇਰੇ ਕੰਨਾਂ ਤੱਕ ਜੇ ਆਵਾਜ਼ ਪਹੁੰਚਦੀ ਹੋਵੇ ਹਿਮਾਚਲ ਪ੍ਰਦੇਸ਼ ਦੀਆਂ, ਪੰਪ ਲਾ ਕੇ ਪੰਜਾਬ ਦੇ ਪਿੱਠ ਦੇ ਉੱਤੇ ਤੈਨੂੰ ਉੱਥੇ ਨਹੀਂ ਪਹੁੰਚਣ ਦਿੰਦਾ ਸਿੱਧੂ। ਤੇਰੇ ਝੂਠ ਦਾ ਪਰਦਾ ਫਾਸ਼ ਕਰਦਾ ਹੀ ਰਹੂ। ਇੱਕ ਤੇ ਰੇਤਾ ਤਿੰਨ ਹਜ਼ਾਰ ਤੋਂ ਸੋਲਾਂ ਹਜ਼ਾਰ ਉੱਤੋਂ ਮਿਲਦਾ ਨਹੀਂ, ਉੱਤੋਂ ਐਮ ਆਰ ਆਈ ਦੇ ਰੇਟ। ਤੇ ਕਾਹਦੀ ਆ ਤੇਰੀ ਸਰਕਾਰ? ਤੇ ਕੀ ਹੈ ਤੇਰੀ ਸਰਕਾਰ ਦਾ ਵਕਾਰ? ਤੈਨੂੰ ਚੈਲੰਜ ਕਰਦਾ ਮੈਂ ਮਿੱਤਰਾ, ਉਹ ਝੂਠਿਆ, ਤੈਨੂੰ ਚੈਲੰਜ ਕਰਦਾ ਮੈਂ, ਜਦ ਤੱਕ ਤੂੰ ਠੇਕੇਦਾਰੀ ਸਿਸਟਮ ਖਤਮ ਨਹੀਂ ਕਰਦਾ, ਮੈਨੂੰ ਦੋ ਸੌ ਕਰੋੜ ਰੁਪਏ ਕੱਢ ਕੇ ਦਿੱਤਾ। ਇਸ ਤਰ੍ਹਾਂ ਹੈ, ਦਿਲ ਪੰਜਾਬੀ, ਰੂਹ ਪੰਜਾਬੀ, ਜਮਾਂਦਰੂ ਪੰਜਾਬੀ, ਗੱਲ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਭਖਦੇ ਮਸਲਿਆਂ ਦੀ, ਉਹਨਾਂ ਦੀ ਜ਼ਿੰਦਗੀ ਦੀ। ਆਹ ਕੀੜੀ ਰੇਤਾ ਮਿੱਤਰ ਪਿਆਰਿਆ, ਮੇਰੇ ਕਿਹੜਾ ਕੱਪੜੇ ਗੰਦੇ ਹੁੰਦੇ ਆ। ਆਹ ਕੀੜੀ ਰੇਤਾ, ਆਹ ਟਰਾਲੀ ਖੜੀ ਆ, ਇੱਥੇ ਹੀ ਟਰਾਲੀਆਂ ਨੇ। ਅੱਜ ਤੋਂ ਦੋ ਮਹੀਨੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਤੇ ਨੌ ਸੌ ਰੁਪਏ ਸੈਂਕੜਾ ਸੀ। ਇਹ ਪਠਾਨਕੋਟੋਂ ਆਉਂਦਾ, ਨੌ ਸੌ ਰੁਪਏ ਸੈਂਕੜਾ। ਇੱਕ ਟਰਾਲੀ 'ਚ ਜਿਹਦੀ ਗੱਲ ਮੈਂ ਕਰਦਾ ਚਾਰ ਸੈਂਕੜੇ ਆਉਂਦਾ, ਮਤਲਬ ਛੱਤੀ ਸੌ ਸੈਂਤੀ ਸੌ ਰੇਟ ਸੀ। ਇੱਕ ਮਹੀਨਾ ਬੀਤਿਆ ਤੇ ਬਾਈ ਸੌ ਰੁਪਏ ਸੈਂਕੜਾ। ਜਦੋਂ ਮੈਂ ਇੱਥੇ ਆਇਆ ਸੀ ਜਹਾਜ਼ਗੜ੍ਹ, ਅੱਜ ਤੋਂ ਮਹੀਨਾ ਪਹਿਲਾਂ ਆਇਆ ਸੀ, ਬਾਈ ਸੌ ਰੁਪਏ ਸੈਂਕੜਾ ਸੀ। ਬਾਈ ਸੌ ਇੰਟੂ ਚਾਰ, ਅਠਾਸੀ ਸੌ ਰੁਪਏ ਟਰਾਲੀ। ਅੱਜ ਮੈਂ ਆਇਆ ਫੇਰ, ਸੁਣ ਲੈ ਕੇਜਰੀਵਾਲ ਸਾਹਿਬ, ਠੰਡੀਆਂ ਹਵਾਵਾਂ 'ਚ ਤੇਰੇ ਕੰਨਾਂ ਤੱਕ ਜੇ ਆਵਾਜ਼ ਪਹੁੰਚਦੀ ਹੋਵੇ ਹਿਮਾਚਲ ਪ੍ਰਦੇਸ਼ ਦੀਆਂ, ਪੰਪ ਲਾ ਕੇ ਪੰਜਾਬ ਦੇ ਪਿੱਠ ਦੇ ਉੱਤੇ ਤੈਨੂੰ ਉੱਥੇ ਨਹੀਂ ਪਹੁੰਚਣ ਦਿੰਦਾ ਸਿੱਧੂ। ਤੇਰੇ ਝੂਠ ਦਾ ਪਰਦਾ ਫਾਸ਼ ਕਰਦਾ ਹੀ ਰਹੂ, ਸਮਝਿਆ ਨਹੀਂ? ਸੁਣ ਮੇਰਾ ਯਾਰ ਕੇਜਰੀਵਾਲ, ਦੁਨੀਆ 'ਚ ਝੂਠੇ ਦੇਖੇ ਨਾ, ਤੇਰੇ ਨਾਲੋਂ ਵੱਡਾ ਝੂਠਾ ਤੂੰ ਤਾਂ ਸੁਖਬੀਰ ਤੋਂ ਅੱਗੇ ਲੰਘਿਆ ਹੋਏ। ਗਪੌੜ ਸ਼ੰਖ, ਕਿੱਥੇ ਤੇਰਾ ਵੀਹ ਹਜ਼ਾਰ ਕਰੋੜ ਓਏ ਮਿੱਤਰ ਪਿਆਰਿਆ? ਅੱਜ ਟਰਾਲੀ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਰੁਪਏ ਟਰਾਲੀ ਮਿਲਦੀ ਨਹੀਂ, ਕੰਸਟਰਕਸ਼ਨ ਬੰਦ, ਮਿਸਤਰੀ ਘਰੇ, ਮਜ਼ਦੂਰ ਘਰੇ, ਭੱਠੇ ਬੰਦ, ਇੱਟਾਂ ਬਣਦੀਆਂ ਨਹੀਂ।
ਤੇ ਦੱਸੋ ਕੇਜਰੀਵਾਲ ਸਾਹਿਬ, ਮਜ਼ਦੂਰ, ਬੜਈ, ਕੰਸਟਰਕਸ਼ਨ ਵਰਕਰ, ਦੁਕਾਨਦਾਰ ਕਿੱਥੇ ਜਾਵੇ? ਉਹਨਾਂ ਦੀ ਗੱਲਾਂ ਕਰਦਾ ਤੂੰ ਆਮ ਆਦਮੀ ਦੀਆਂ ਓਏ ਮਿੱਤਰਾ, ਤੇ ਆਮ ਆਦਮੀ ਦਾ ਘਸਿਆਰਾ ਬਣਾ ਖੜਾ, ਇਹਦੇ ਖਾਸ ਵੀ ਨਹੀਂ ਲੈ ਸਕਦਾ। ਤੇ ਜਿਨ੍ਹਾਂ ਨੇ ਐਮ ਆਰ ਆਈ ਲਈ ਸੀ ਲੋਨ ਦੇ ਉੱਤੇ ਘਰ ਬਣਾਉਣ ਨੂੰ, ਜਿਨ੍ਹਾਂ ਨੇ ਲੋਨ ਲਏ ਸੀ ਘਰ ਬਣਾਉਣ ਵਾਸਤੇ, ਕੋਈ ਪ੍ਰੋਫੈਸਰ ਹੈ, ਕੋਈ ਛੋਟਾ ਵਪਾਰੀ ਹੈ, ਉਹਨੂੰ ਇੰਟਰਸਟ ਪੈਂਦਾ ਮਹੀਨੇ ਦਾ। ਇੱਕ ਤੇ ਰੇਤਾ ਤਿੰਨ ਹਜ਼ਾਰ ਤੋਂ ਸੋਲਾਂ ਹਜ਼ਾਰ ਉੱਤੋਂ ਮਿਲਦਾ ਨਹੀਂ, ਉੱਤੋਂ ਐਮ ਆਰ ਆਈ ਦੇ ਰੇਟ। ਤੇ ਕਾਹਦੀ ਆ ਉਹ ਤੇਰੀ ਸਰਕਾਰ? ਤੇ ਕੀ ਹੈ ਤੇਰੀ ਸਰਕਾਰ ਦਾ ਵਕਾਰ? ਤੇ ਉਹ ਤੇ ਉਹ ਤੁਹਾਨੂੰ ਪੁੱਛਣ ਗਏ ਹੋਣੇ ਵੀ ਕਿਵੇਂ ਕਰੀਏ।
ਸਿੱਧੂ ਸਾਹਿਬ, ਪਰ ਦਾਅਵੇ ਕੀਤੇ ਗਏ ਸੀ।
ਮੈਂ ਦੱਸਦਾ ਕਿਵੇਂ ਕਰੀਏ।
ਜੀ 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 ਬੋਲਾਂ ਤੋਂ ਬੋਲੋ।
ਤੈਨੂੰ ਚੈਲੰਜ ਕਰਦਾ ਮੈਂ ਮਿੱਤਰਾ,
ਕੇਜਰੀਵਾਲ ਨੂੰ
ਉਹ ਝੂਠਿਆ, ਤੈਨੂੰ ਚੈਲੰਜ ਕਰਦਾ ਮੈਂ, ਜਦ ਤੱਕ ਤੂੰ ਠੇਕੇਦਾਰੀ ਸਿਸਟਮ ਖਤਮ ਨਹੀਂ ਕਰਦਾ, ਮੈਨੂੰ ਦੋ ਸੌ ਕਰੋੜ ਰੁਪਏ ਕੱਢ ਕੇ ਦਿਖਾ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਅਕਾਲੀ ਸਰਕਾਰ ਤੇ ਕਾਂਗਰਸ ਸਰਕਾਰ ਮਿਲਾ ਕੇ ਦੋ ਸੌ ਕਰੋੜ ਤੋਂ ਵੱਧ ਨਹੀਂ ਕੱਢ ਸਕੀਆਂ। ਤੂੰ ਵੀਹ ਹਜ਼ਾਰ ਕਰੋੜ ਦੀ ਗੱਲ ਕਰਦਾ, ਤੇ ਜਦੋਂ ਨੂੰ ਤੇਰੀ ਪਾਲਿਸੀ ਆਣੀ ਹੈ ਉਦੋਂ ਨੂੰ ਪੰਜਾਬ ਬਰਬਾਦ ਕਰ ਦੇਗਾ ਤੂੰ। ਮਿਟ ਗਿਆ ਜਬ ਮਿਟਨੇ ਵਾਲਾ ਫਿਰ ਪਯਾਮ ਆਇਆ तो क्या, दिल की बर्बादी के बाद उनका सलाम आया तो क्या ਹੈ। ਜਦੋਂ ਖਤਮ ਹੀ ਹੋ ਗਿਆ ਸਾਰਾ ਕੁਝ ਤੇ ਕਰੋਗੇ ਕੀ ਹੋਏ? ਸੱਤ, ਇੱਕ ਮਿੰਟ ਯਾਰ,
ਗੱਲ ਕਰਨਾ
ਸੱਤ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਚੁੱਕ ਲਿਆ ਤੁਸੀਂ
ਸਰਕਾਰ ਬਣਨ ਤੋਂ ਬਾਅਦ।
ਇੱਕ ਮਹੀਨੇ 'ਚ। ਹਾਂਜੀ, ਤੇ ਡੀਂਗਾ ਮਾਰਦੀ ਤੁਸੀਂ ਵੱਡੀਆਂ ਵੱਡੀਆਂ। ਉਹ ਵਾਪਸ ਤੇ ਆਏ ਕੇਜਰੀਵਾਲ, ਇਹ ਕੋਈ ਲੰਡਨ ਥੋੜਾ ਨਾ, ਵਾਪਸ ਤੇ ਆ, ਦੇਖਾ ਲੂ ਚਲਦੀ ਚ ਬੈਠ ਖੜਦਾ ਸਹੀ, ਤੇ ਆਪਣੇ ਸ਼ਿਸ਼ੇ ਨੂੰ ਕਹਿ ਕੋਟ ਤੇ ਲਾ ਤੇ ਇੱਥੇ ਆ, ਆ ਵੇਖ ਧਰਤੀ ਦੇ ਉੱਤੇ ਜਿਹੜੇ ਬੰਦੇ ਆ, ਮਿੱਟੀ ਨਾਲ ਮਿੱਟੀ ਤੇ ਉਹ ਅੱਸੀ ਬੰਦੇ ਮਰ ਗਏ। ਅਰਾਜਕਤਾ, ਅਰਾਜਕਤਾ ਕਿਉਂ ਹੈ? ਸਭ ਤੋਂ ਖਤਰਨਾਕ ਆਦਮੀ ਹੈ ਭੁੱਖਾ ਆਦਮੀ। ਕੀ ਕਰੂ, ਕੀ ਕਰੂ ਮਜ਼ਦੂਰ, ਕੀ ਕਰੂ ਗਰੀਬ? ਪੰਜਾਬੀ ਨਹੀਂ ਭੀਖ ਮੰਗਦਾ।
ਸ਼ੀਸ਼ੇ ਭੰਨ ਕੇ ਤੁਹਾਡੇ ਘਰਾਂ 'ਚ ਵੜਨਗੇ। ਤੂੰ ਜ਼ਿੰਮੇਵਾਰ ਹੋਏਗਾ ਮਿੱਤਰਾ, ਜਿਹੜਾ ਝੂਠ ਵੇਚ ਗਿਆ ਪੰਜਾਬ 'ਚ।
ਪਰ ਸਿੱਧੂ ਸਾਹਿਬ, ਕਿਉਂ ਕਾਂਗਰਸ ਕਿਉਂ ਚੁੱਪ ਇਸ ਤੇ? ਤੁਸੀਂ ਇੱਕ ਮਿੰਟ ਯਾਰ, ਇਕੱਲੇ ਤੁਸੀਂ ਗੱਲ ਕਰ ਰਹੇ ਹੋ ਕਾਂਗਰਸ,
ਮੈਂ ਮੈਂ ਗੱਲ ਇਸ ਕਰਕੇ ਕਰ ਰਿਹਾ, ਮੇਰੇ ਕੋਲ ਨੈਤਿਕਤਾ ਦੀ ਤਾਕਤ ਹੈ, ਮੇਰੇ ਕੋਲ ਕਿਸੇ ਈਡੀ ਊਡੀ ਨੇ ਨਹੀਂ ਆਉਣਾ ਤੇ ਵੱਟ ਦੇਉਂ ਕੱਢ, ਸਮਝਦਾ ਨਹੀਂ?
ਪਰ ਤੁਹਾਨੂੰ ਨੋਟਿਸ ਜਾਰੀ ਕਰਤਾ ਉਹਨਾਂ ਨੇ ਇੱਕ ਦੋ ਮਹੀਨੇ ਲਈ। ਇੱਕ ਮਿੰਟ ਠਹਿਰ ਜਾਓ ਯਾਰ, ਨੋਟਿਸ ਕਰਤਾ ਤੁਹਾਨੂੰ।
ਗੱਲ ਨੂੰ ਸੁਣ, ਗੱਲ ਨੂੰ ਸੁਣ, ਜਿਹੜੀ ਗੱਲ ਮੈਂ ਕਰ ਰਿਹਾ ਉੱਥੇ ਆ ਤੇ ਭਟਕਾ ਨਾ, ਨਾਲੇ ਭਟਕਣਾ।
ਹੂੰ
ਓਕੇ, ਦੂਜੀ ਗੱਲ ਮੈਂ ਹੋਰ ਕਹਿ ਰਿਹਾ, ਹੁਣ ਠੋਕ ਕੇ ਕਹਿ ਰਿਹਾ, ਇਹ ਰੇਤ ਦਾ ਮਸਲਾ ਪੰਜਾਬ ਦਾ ਐਡਾ ਗੰਭੀਰ ਮਸਲਾ, ਸਰਕਾਰਾਂ ਟੁੱਟ ਗਈਆਂ ਇਸ ਤੇ।
ਗੱਲ ਸੁਣੋ ਯਾਰ,
ਹਾਈ ਕੋਰਟ ਨੇ ਸਰਕਾਰਾਂ ਸਿੱਟਤੀਆਂ, ਕਰਨਾਟਕਾ ਦੀ ਡਿੱਗੀ ਸੀ। ਉਹ ਭਾਈ ਕੱਲੀ ਮਾਈਨਿੰਗ ਰੋਕ ਦੇਣਾ ਤਾਂ ਨਹੀਂ ਹੱਲ। ਕੀ ਹੱਲ ਕਰਤਾ ਤੁਸੀਂ? ਜਦ ਤੱਕ ਗਰੀਬ ਕੋਲ ਹਜ਼ਾਰ ਰੁਪਈਏ ਪੰਦਰਾਂ ਸੌ ਰੁਪਈਏ ਰੇਤਾ ਪਹੁੰਚਦਾ ਨਹੀਂ, ਮਜ਼ਦੂਰ ਕੰਮ ਕਰਦਾ ਨਹੀਂ, ਦਿਹਾੜੀਦਾਰ ਦਿਹਾੜੀ ਨਹੀਂ ਕਰਦਾ, ਇਹ ਸ਼ੋਅ ਕਰਦਾ ਤੁਹਾਡੀ ਨੀਅਤ। ਤੁਹਾਡੇ ਕੋਲ ਕੋਈ ਪਾਲਿਸੀ ਨਹੀਂ ਸੀ,
ਸਰ, ਐਕਸਾਈਜ਼ ਪਾਲਿਸੀ ਦੀ ਵੀ ਗੱਲ ਕੀਤੀ ਗਈ।
ਤੁਸੀਂ ਤੁਹਾਡੇ ਕੋਲ ਕੋਈ ਪਾਲਿਸੀ ਨਹੀਂ ਸੀ।
ਹਰਿਆਣਾ ਇੰਸੀਡੈਂਟ ਦਾ ਨੋਟਿਸ,
ਜੇ ਪਾਲਿਸੀ ਹੁੰਦੀ ਪਹਿਲੇ ਦਿਨ ਤੋਂ ਲਾਗੂ ਹੁੰਦੀ, ਪਹਿਲੇ ਦਿਨ ਤੋਂ।
ਪਰ ਸਟੇਜਾਂ ਤੋਂ ਪਾਲਿਸੀ ਦੀ ਗੱਲ ਕਰਦੇ ਹੋ।
ਤੇ ਤੁਸੀਂ ਗੱਲਾਂ ਕਰਦੇ ਸੀ ਪਾਲਿਸੀ ਦੀਆਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਂ,
ਹੂੰ
ਅੰਕ ਦੇ ਨਾਮ ਨੈਣ ਸੁਖ ਹੈ, ਇਹ ਲੋਕਾਂ ਨੇ ਦੇਖਿਆ। ਇਸ ਕਰਕੇ ਮੇਰਾ ਜਿਹੜਾ ਮਕਸਦ ਹੈ ਉਹ ਇਹੀ ਦੱਸਣਾ ਹੈ ਕਿ ਪੰਜਾਬ ਨੀਤੀਆਂ ਦੇ ਨਾਲ ਉੱਤੇ ਆਏਗਾ, ਨੀਤੀਆਂ ਦੇ ਨਾਲ। ਜਦ ਤੱਕ ਨੀਤੀ ਨਹੀਂ ਆਉਂਦੀ, ਉਹਦੀ ਬਜਟਰੀ ਐਲੋਕੇਸ਼ਨ ਨਹੀਂ ਹੁੰਦੀ ਔਰ ਰਿਸਰਚ ਨਹੀਂ ਹੁੰਦੀ, ਪੰਜਾਬ ਨਹੀਂ ਉੱਠਣਾ।
ਬਜਟ ਕਹਿ ਰਹੇ ਸੀ ਤਾਂ ਲੋਕਾਂ ਦੇ ਕੋਲੋਂ ਪੁੱਛ ਕੇ ਬਣਾਉਣਗੇ ਹੁਣ।
ਅੱਛਾ,
ਲੋਕ ਲੋਕਾਂ ਦੀ ਸ਼ਮੂਲੀਅਤ ਕਰਨੀ।
ਇੱਕ ਮਿੰਟ, ਚੁੱਪ ਚੁੱਪ ਚੁੱਪ, ਗੱਲ ਸੁਣ।
ਸਰ, ਪੀਐਸਪੀਸੀਐਲ ਅਧਿਕਾਰੀਆਂ ਨੂੰ ਅਹ, ਕੇਜਰੀਵਾਲ ਸਿੱਧਾ ਬੁਲਾਉਂਦੇ ਨੇ ਆਪਣੇ ਕੋਲ, ਫਿਰ ਉਹ ਕਹਿੰਦੇ ਜੀ ਕਨਸਟੀਟਿਊਸ਼ਨਲ ਹੈ।
ਮੇਰੀ ਗੱਲ ਨੂੰ ਸੁਣੋ, ਮੈਂ ਕਹਿੰਦਾ ਫਿਰ ਮੇਰੀ ਗੱਲ ਨੂੰ ਸੁਣੋ। ਫਿਰ ਇਲੈਕਸ਼ਨ 'ਚ ਜਦੋਂ ਮੈਨੀਫੈਸਟੋ ਜਾਰੀ ਕੀਤਾ ਸੀ, ਕਹਿਣਾ ਸੀ ਉਦੋਂ ਵੀ ਛੇ ਸੌ ਸਾਰਿਆਂ ਨੂੰ ਨਹੀਂ ਦੇਵਾਂਗੇ ਯੂਨਿਟ ਬਿਜਲੀ ਦੇ। ਤੁਸੀਂ ਕਹਿੰਦੇ ਛੇ ਸੌ ਯੂਨਿਟ ਤੋਂ ਬਾਅਦ ਜਿਹੜਾ ਬਿੱਲ ਆਏਗਾ ਉਹ ਦੇਣਾ ਪਏਗਾ ਹਰ ਵਰਗ ਨੂੰ।
ਹਰ ਵਰਗ ਸਰ ਤੁਸੀਂ
ਠਹਿਰ ਯਾਰ, ਹਰ ਵਰਗ ਨੂੰ, ਸਮਝਿਆ?
ਹਰ ਵਰਗ।
ਤੁਸੀਂ ਕਿਹਾ ਸੀਗਾ ਛੱਤੀ ਹਜ਼ਾਰ ਬੰਦੇ ਪੱਕੇ ਕਰਾਂਗੇ, ਤੇਰੇ ਘਰ ਦੇ ਬਾਹਰ ਖੜੇ ਆ। ਮੈਂ ਉਦੋਂ ਕਹਿੰਦਾ ਸੀ, ਪੁੱਛੋ ਪੈਸੇ ਕਿੱਥੋਂ ਆਉਣੇ ਆ, ਬਰੋਟਾ ਲੱਗਿਆ ਤੁਹਾਡੇ ਕੋਲ। ਮੈਂ ਉਦੋਂ ਕਹਿੰਦਾ ਸੀ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਛੱਡ ਕੇ ਹਰ ਮਸਲੇ ਦਾ ਹੱਲ ਇਨਕਮ ਹੈ, ਤੇ ਤੁਹਾਤੋਂ ਤਾਂ ਲਾਅ ਐਂਡ ਆਰਡਰ ਵੀ ਨਹੀਂ ਕੰਟਰੋਲ ਹੁੰਦਾ, ਪੰਜਾਬ ਗਿਰਵੀ ਧਰਤਾ ਤੁਸੀਂ। ਇਹ ਬਹੁਤ ਵੱਡਾ ਮਸਲਾ ਹੈ, ਗਰੀਬ ਦੀ ਜ਼ਿੰਦਗੀ ਨਾਲ ਜੁੜਿਆ ਮਸਲਾ ਹੈ, ਮਜ਼ਦੂਰ ਨਾਲ ਜੁੜਿਆ ਮਸਲਾ ਹੈ, ਆਮ ਸਧਾਰਨ ਆਦਮੀ ਨਾਲ ਜੁੜਿਆ ਮਸਲਾ ਹੈ। ਨਾਮ ਆਮ ਆਦਮੀ ਤੇ ਕੰਮ ਖਾਸ ਵਾਲੇ ਹੈ।
ਹੱਥੀਂ ਕੰਮ ਕਰਨ ਵਾਲਾ ਕਿਰਤੀ ਕਿੱਧਰ ਜਾਏ?
ਸਮਝੇ? ਇਸ ਕਰਕੇ ਇਹਨਾਂ ਮਸਲਿਆਂ ਦੇ ਉੱਤੇ ਪਹਿਰਾ ਦੇਣਾ ਮੇਰਾ ਕੰਮ ਸੀ, ਹੈ ਤੇ ਰਹੇਗਾ।
ਪਰ ਸਿੱਧੂ ਸਾਹਿਬ, ਹੁਣ ਇੱਕ ਦੋ
ਸਮਝੇ ਨਹੀਂ ਮੇਰੀ ਗੱਲ ਸੁਣੋ ਭਾਈ,
ਸਿੱਧੂ ਸਾਹਿਬ, ਨੋਟਿਸ ਜਾਰੀ ਕਰੀ ਜਾ ਰਹੇ ਆ ਹਾਈ ਕਮਾਂਡ ਤੁਹਾਨੂੰ,
ਤੁਹਾਨੂੰ
ਭਾਈ ਮੇਰੀ ਗੱਲ ਨੂੰ ਸੁਣ
ਹਰੀਸ਼ ਚੌਧਰੀ ਹੋਰਾਂ
ਜੀ ਜੀ
ਭਾਈ, ਗੱਲ ਸੁਣ,
ਨੇ ਨੋਟਿਸ ਜਾਰੀ, ਇਹ ਇਸੇ ਕਰਕੇ ਤੁਸੀਂ
ਜੀ ਜੀ
ਗੱਲ ਸੁਣ, ਗੱਲ
ਸੱਚ ਦੀ ਆਵਾਜ਼ ਬੁਲੰਦ ਕਰਦੇ ਹੋ, ਇਸ ਕਰਕੇ ਕਰ ਰਿਹਾ, ਇਸ
ਸਿਰਫ ਇੱਕ, ਕਿਉਂਕਿ
ਗੱਲ ਸੁਣ,
ਕਰਕੇ ਕੀਤਾ ਜਾ ਰਿਹਾ।
ਤੁਸੀਂ
ਜਿਹਦੇ ਵਿੱਚ ਉਹ ਕਹਿ ਰਹੇ ਜੀ
ਤੁਹਾਨੂੰ ਕੋ ਟਾਰਗੇਟ
ਗੱਲ ਸੁਣ,
ਰਾਜਾ ਵੜਿੰਗ ਦੀ ਰਿਕਮੈਂਡੇਸ਼ਨ ਹੈ, ਤੇ ਰਾਜਾ ਵੜਿੰਗ ਕਹਿ ਰਹੇ ਹੈ ਹੀ ਨਹੀਂ ਮੇਰੀ ਰਿਕਮੈਂਡੇਸ਼ਨ।
ਗੱਲ ਸੁਣ,
ਤੁਹਾਨੂੰ
ਤੁਹਾਨੂੰ ਤੁਹਾਨੂੰ ਕੋ ਟਾਰਗੇਟ ਕੀਤਾ ਜਾਂਦਾ
ਗੱਲ ਸੁਣ,
ਹੂੰ
ਹਮੇਸ਼ਾ?
ਗੱਲ ਸੁਣ, ਅੱਜ ਕੇ ਲਈ ਇਤਨਾ ਕਾਫੀ।
ਜੀ ਜੀ ਲੋ ਸਿੱਧੂ ਸਾਹਿਬ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।